ਹੁਣ ਗੱਲ ਆਪਾਂ ਇਹ ਕਰਨੀ ਚਾਹੁੰਦੇ ਆ, ਉਮਰ ਦਾ ਕੋਈ ਪਤਾ ਨਹੀਂ ਕਿੱਦਣ ਮਨੁੱਖ ਦੀ ਜ਼ਿੰਦਗੀ ਦਾ ਭਾਂਡਾ ਫੁੱਟ ਜਾਵੇ। ਬਸ ਅਰਦਾਸ ਇਹ ਕਰ ਲਈਏ, ਬਾਬਾ ਬੁੱਢਾ ਜੀ, ਤੁਸੀਂ 113 ਸਾਲ ਗੁਰੂ ਘਰ ਵਿੱਚ ਬਤੀਤ ਕੀਤੇ ਨੇ, ਗੁਰੂ ਨਾਨਕ ਸਾਹਿਬ ਦੀ ਖਿਦਮਤ ਕਰਦੇ ਰਹੇ, ਹਰ ਉਪਦੇਸ਼ ਨੂੰ ਸਵੀਕਾਰ ਕੀਤਾ ਹੈ। ਪਤਾ ਨਹੀਂ ਸਾਡੇ 113 ਸਾਲ ਆਉਣਗੇ ਕਿ ਨਹੀਂ ਆਉਣਗੇ। ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਸਾਡੀ ਆ 50 ਸਾਲ ਦੀ ਉਮਰ ਨਿਕਲੂਗੀ ਕਿ ਨਹੀਂ ਨਿਕਲੂਗੀ, ਪਰ ਇੰਨੀ ਕੁ ਅਰਦਾਸ ਕਰ ਦਈਏ ਬਾਬਾ ਬੁੱਢਾ ਜੀ ਦੇ ਚਰਨਾਂ ਵਿੱਚ, ਜੇ ਤੁਸੀਂ 113 ਸਾਲ ਬਤੀਤ ਕੀਤੇ ਨਾ, ਗੁਰਸਿੱਖੀ ਜੀਵਨ ਦਾਤ ਸਾਡੀ ਵੀ ਝੋਲੀ ਵਿੱਚ ਪਾ ਦੇਵੋ, ਸਾਨੂੰ ਵੀ ਇਹ ਅਸੀਸਾਂ ਬਖਸ਼ਿਸ਼ ਕਰੋ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਬੋਲੋ ਪਿਆਰਿਓ, ਬਹੁੜ ਜਨਮ ਨਾ ਆਵਾਂ। ਮੈਂ ਉਹ ਘਰ ਵਿੱਚੋਂ ਲੰਘਣਾ ਚਾਹੁੰਦਾ ਜਿਹੜਾ ਤੇਰੇ ਘਰ ਦਾ ਇੱਕ ਫੈਸਲਾ ਵਾ, ਜਿੱਥੇ ਮਹਾਰਾਜ ਨੇ ਬੜਾ ਸੋਹਣਾ ਬਚਨ ਲਿਖਿਆ ਨਾ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਮੈਂ ਉਹ ਅਸੀਸ ਲੈਣੀ ਚਾਹੁੰਦਾ ਵਾਂ, ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਪਰ ਕਿਵੇਂ? ਬਿਨ ਗੁਰ ਦੇਖੇ ਦਰਬਾਰੇ ਜੀਓ। ਹੋ ਸਕਦਾ ਇਹ ਗੱਲ ਲਿਖੀ ਨਾ ਹੋਵੇ, ਪਰ ਮੇਰਾ ਦਿਲ ਕਹਿੰਦਾ, ਬਾਬਾ ਬੁੱਢਾ ਵੀ ਕਹਿੰਦਾ ਹੋਏਗਾ, ਨਹੀਂ, ਜਿੰਨਾ ਚਿਰ ਮੈਂ ਆਪਣੇ ਬਾਪੂ ਨਾਨਕ ਦੇ ਦਰਸ਼ਨ, ਮੈਂ ਫਿਰ ਬੇਨਤੀ ਕਰਾਂਗਾ, ਹੋ ਸਕਦਾ ਇਹ ਗੱਲ ਲਿਖੀ ਨਾ ਹੋਵੇ, ਪਰ ਮਹਿਸੂਸ ਕਰਕੇ ਵੇਖੋ। ਆਪਾਂ ਅੱਜ ਬਾਬਾ ਬੁੱਢਾ ਜੀ ਦਾ ਜੋੜ ਮੇਲਾ ਮਨਾ ਰਹੇ ਹਾਂ, ਮਹਿਸੂਸ ਕਰਕੇ ਦੇਖੋ, ਗੱਲ ਨਹੀਂ ਲਿਖੀ ਗਈ, ਪਰ ਬਾਬਾ ਬੁੱਢਾ ਕਹਿੰਦਾ ਤਾਂ ਹੋਏਗਾ, ਮੈਂ ਓਨਾ ਚਿਰ ਰੋਟੀ ਨਹੀਂ ਖਾਣੀ, ਪ੍ਰਸ਼ਾਦਾ ਨਹੀਂ ਛਕਣਾ, ਜਿੰਨਾ ਚਿਰ ਮੈਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਨਹੀਂ ਹੋਣਗੇ। ਮੈਂ ਓਨਾ ਚਿਰ ਕੋਈ ਕੰਮ ਕਾਜ ਨਹੀਂ ਕਰਨਾ ਜਿੰਨਾ ਚਿਰ ਮੈਨੂੰ ਗੁਰੂ ਅੰਗਦ ਮਹਾਰਾਜ ਦੇ ਦਰਸ਼ਨ ਨਹੀਂ ਹੋਣਗੇ। ਇਹ ਸੱਚਾਈ ਵੀ ਇਤਿਹਾਸ ਵਿੱਚ ਹੈ, ਭੁੱਲਦਾ ਨਾ ਮੈਂ ਹੋਵਾਂ ਤਾਂ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰਗੱਦੀ ਦਿੱਤੀ ਨਾ ਵਾਹਿਗੁਰੂ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨੂੰ, ਤੇ ਕੁਝ ਘਰ ਦੇ ਝਗੜਿਆਂ ਕਰਕੇ, ਬਾਬਾ ਸ਼੍ਰੀ ਚੰਦ ਕਰਕੇ, ਬਾਬਾ ਲਖਮੀ ਜੀ ਕਰਕੇ, ਮਹਾਰਾਜ ਨੇ ਕਿਸੇ ਨਾਲ ਲੜਾਈ ਝਗੜਾ ਕਰਨ ਦੀ ਬਜਾਏ ਖਡੂਰ ਸਾਹਿਬ ਚਲੇ ਗਏ। ਤੇ ਉੱਥੇ ਮਹਾਰਾਜ ਜੀ ਕੁਝ ਰੱਬ ਦੀ ਬੰਦਗੀ ਕਰਨ ਵਾਸਤੇ ਓਹਲੇ ਬਹਿ ਗਏ। ਜਦੋਂ ਓਹਲੇ ਬਹਿ ਗਏ ਤੇ ਬੜਿਆਂ ਨੇ ਜ਼ੋਰ ਲਾਇਆ, ਤੇ ਫਿਰ ਪ੍ਰਗਟ ਪਤਾ ਕਿਹਨੇ ਕੀਤਾ? ਬਾਬਾ ਬੁੱਢਾ ਜੀ ਨੇ। ਅਰਦਾਸ ਕਰੀਏ ਕਿ ਸਾਡਾ ਵੀ ਜੀਵਨ ਐਸਾ ਬਣ ਜਾਏ, ਨਹੀਂ ਤੇ ਪਾਤਸ਼ਾਹ ਜੀ ਫਿਰ ਪਤਾ ਕੀ ਕਹਿੰਦੇ ਇਹਦੇ ਦੀਵਾਨ ਵਿੱਚ, ਕਰ ਦਵਾਂ ਅਰਥ?